ਤੁਸੀਂ ਦੇਖ ਰਹੇ ਜੋ ਲੋਕ ਸਮਾਚਾਰ, ਰਿਪੋਰਟਰ ਬੱਗੀ ਬਲ ਦੀ ਖਾਸ ਰਿਪੋਰਟ। ਭਗਵਾਨ ਵਾਲਮੀਕ ਧਰਮ ਸਮਾਜ ਸੰਗਠਨ ਦੇ ਕੌਮੀ ਚੇਅਰਮੈਨ ਗੋਬਿੰਦਾ ਘਰੇਂਡੀ ਜੀ ਵੱਲੋਂ ਅਤੇ ਲਾਡੀ ਨਾਥ ਭੁੱਲਰ ਜੀ ਵੱਲੋਂ ਪਿੰਡ ਮੁਰਾਦਪੁਰਾ ਵਿੱਚ ਸਾਹਿਬ ਸਿੰਘ ਨੂੰ ਪੰਜਾਬ ਪ੍ਰਧਾਨ ਦਾ ਅਹੁਦਾ ਦੇ ਕੇ ਨਿਯੁਕਤ ਕੀਤਾ ਗਿਆ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਗੱਦੀ ਨਸ਼ੀਨ ਸਤਿਗੁਰੂ ਬੁੱਧਨਾਥ ਮਹਾਰਾਜ ਕੀ ਜੈ। ਸਤਿਗੁਰੂ ਮਲਕੀਤਨਾਥ ਮਹਾਰਾਜ ਕੀ ਜੈ। ਸਤਿਗੁਰੂ ਗਿਰਧਾਰੀ ਨਾਥ ਮਹਾਰਾਜ ਕੀ ਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਹੀ ਜੋ ਮੇਰੇ ਵੀਰ ਭਰਾ, ਭੈਣਾਂ, ਚਾਚੀਆਂ, ਤਾਈਆਂ, ਸਾਰੀਆਂ ਜੋ ਵੀ ਆਈਆਂ ਨੇ, ਜੋ ਮੇਰੇ ਚੇਅਰਮੈਨ ਸਾਹਿਬ, ਬਾਬਾ ਜੀ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਆ, ਅਸੀਂ ਵੀ ਇਹਨਾਂ ਮੀਟਿੰਗਾਂ ਵਿੱਚ
ਕਿਸੇ ਨੂੰ ਕਿਸੇ ਗੱਲ ਦਾ ਕੋਈ ਮਾਣ ਹੰਕਾਰ ਨਹੀਂ ਹੈ। ਸਾਨੂੰ ਰਾਤ ਕਾਲ ਕਰੋ ਤੇ ਰਾਤ ਹੀ ਸਾਡੀਆਂ ਸਮੁੱਚੀ ਜਥੇਬੰਦੀਆਂ ਜਿਹੜੀਆਂ ਤੁਹਾਡੇ ਕੋਲ ਪਹੁੰਚ ਕੇ ਤੁਹਾਡਾ ਸਤਿਕਾਰ ਤੇ ਪਿਆਰ ਲਵਾਂਗੇ, ਤੁਹਾਡੇ ਨਾਲ ਹੀ ਚੱਲਦੇ ਰਵਾਂਗੇ। ਬੋਲੇ ਸੋ ਨਿਹਾਲ।
ਜੋ ਬਾਬਾ ਜੀ ਨੇ, ਲਾਡੀ ਜੀ ਨੇ, ਨਾਥ ਜੀ ਨੇ ਦੱਸਿਆ ਆ, ਸਾਡੇ ਜੋ ਗੋਬਿੰਦਾ ਸਿੰਘ ਸਮਾਜ ਦੇ ਜੋ ਵੀ ਕੰਮ ਕਰਨ ਵਾਸਤੇ ਜਿਹੜੇ ਅੱਜ ਪ੍ਰਧਾਨ ਲਾਉਣ ਵਾਸਤੇ ਇੱਕ ਮੁੱਠ ਵਾਸਤੇ ਕਹਿਣ ਲੱਗੇ ਆ, ਮੈਂ ਬਹੁਤ ਹੀ ਖੁਸ਼ ਆ। ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ ਆ, ਕਿਉਂ ਕਿ ਜੋ ਇਹਨਾਂ ਨੇ ਗੱਲਾਂ ਕਹੀਆਂ ਬਹੁਤ ਵਧੀਆ ਆ। ਜੇ ਅਸੀਂ ਹੁਣ ਬੋਲੀਏ ਤਾਂ ਸਮਾਂ ਬਹੁਤ ਜ਼ਿਆਦਾ ਲੱਗ ਜਾਣਾ ਆ। ਇਹਨਾਂ ਦੱਸਿਆ ਹੀ ਹੈ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਨੇ ਸਾਨੂੰ ਵੋਟ ਲਿਖ ਕੇ ਦਿੱਤੀ ਆ, ਜਦੋਂ ਕਿ ਸਾਡੇ ਮਗਰ ਝਾੜੂ ਬੰਨ੍ਹਿਆ ਜਾਂਦਾ ਸੀ, ਮੂੰਹ ਦੇ ਅਗਾੜੀ ਕੁੱਜਾ ਸੁੱਟਿਆ ਰੱਖਿਆ ਜਾਂਦਾ ਸੀ, ਕੰਨਾਂ ਦੇ ਵਿੱਚ ਛਿੱਕੇ ਪਾਏ ਜਾਂਦੇ ਸੀ। ਬਹੁਤ ਲੰਮੀ ਗੱਲ ਹੈ, ਜੇ ਕਹੀਏ ਤੇ ਫਿਰ ਬਹੁਤ ਸਮਾਂ ਲੱਗਦਾ। ਮੈਂ ਇਸੇ ਕਰਕੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਇੱਕ ਮੁੱਠ ਹੋ ਕੇ ਸਾਹਿਬ ਸਿੰਘ ਜੀ ਦਾ ਸਾਥ ਦੇਣਾ। ਮੇਰੇ ਭਰਾ ਅੰਗਰੇਜ਼ ਸਿੰਘ ਮੀਡੀਆ ਇੰਚਾਰਜ ਵੀ ਆ ਤੇ ਚੇਅਰਮੈਨ ਸਾਹਿਬ ਵੀ ਆ, ਇਹ ਵੀ ਤੁਹਾਡਾ ਸਾਥ ਦੇਣਗੇ। ਤੇ ਮੈਂ ਪੰਜਾਬ ਮੀਤ ਪ੍ਰਧਾਨ ਬਹੁਜਨ ਮੁਕਤੀ ਪਾਰਟੀ, ਮੈਂ ਵੀ ਸਮਾਜ ਦਾ ਹੀ ਬੰਦਾ ਹਾਂ, ਮੈਂ ਵੀ ਤੁਹਾਡੇ ਨਾਲ।
ਬੜੀ ਖੁਸ਼ੀ ਵਾਲੀ ਗੱਲ ਹੈ ਕਿ ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਆ ਲੱਗੇ ਆ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ। ਔਰ ਸਾਡੇ ਪਿੰਡ ਮੁਰਾਦਪੁਰ ਤੋਂ ਬੱਬੂ ਸਿੰਘ ਜੀ ਜਿੱਥੇ ਵੀ ਹੈਗੇ ਨੇ, ਪਲੀਜ਼ ਅੱਗੇ ਆ ਜਾਓ। ਬੱਬੂ ਸਿੰਘ ਜੀ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਲੋ ਜੀ, ਅਗਲਾ। ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਭਗਵਾਨ ਵਾਲਮੀਕ ਮਹਾਰਾਜ ਕੀ। ਸਾਡੇ ਕਰਨ ਭਾਜੀ, ਸੁਨੀਲ ਭਾ, ਜੋ ਸਾਡੇ ਬਲਵਿੰਦਰ ਸਿੰਘ ਨੰਗਲੀ ਜੀ ਜਿੱਥੇ ਵੀ ਹੈਗੇ ਨੇ, ਅੱਗੇ ਆ ਜਾਓ ਪਲੀਜ਼। ਬਲਵਿੰਦਰ ਸਿੰਘ ਨੰਗਲੀ ਔਰ ਸਰੋਪੇ ਦੇ ਨਾਲ ਸਨਮਾਨਿਤ ਹੋ ਰਿਹਾ ਇਹਨਾਂ ਦਾ। ਠੀਕ। ਸਰੋਪੇ ਨਾਲ ਸਨਮਾਨਿਤ ਹੋਇਆ। ਕਰਮਨ ਸੁਨਾਮ ਆਸਗਾ, ਜਿੱਥੇ ਵੀ ਹੈਗੇ ਨੇ ਜੋ।
ਸਾਡੇ ਸੋਨੂ ਜੀ, ਬਹੁਤ ਹੀ ਵਧੀਆ ਗੱਲ ਹੈ। ਮਹਾਰਾਜ ਕੀ ਜੈ। ਸਾਡੇ ਪ੍ਰੈਸ ਰਿਪੋਰਟਰ ਬੱਗੀ ਬੱਲ ਜੀ, ਪਲੀਜ਼। ਬੱਗੀ ਬੱਲ ਜੀ, ਉਹ ਵੀ।
ਸੁਨੀਲ ਸਿੰਘ ਗੁੱਜਰਪੁਰਾ, ਜੋ ਕਿ ਇਹਨਾਂ ਨੂੰ ਚੇਅਰਮੈਨ ਪੰਜਾਬ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਤੋਂ ਸੰਤ ਬਾਬਾ ਲਾਡੀ ਨਾਥ ਜੀ ਨਿਯੁਕਤ ਕਰਨਗੇ। ਜੋ ਕਿ ਮੈਂ ਭਗਵਾਨ ਵਾਲਮੀਕੀ ਧਰਮ ਸਮਾਜ ਸੰਗਠਨ ਪੰਜਾਬ ਭਾਰਤ ਤੋਂ ਕੌਮੀ ਚੇਅਰਮੈਨ ਗੋਬਿੰਦਾ ਘਰਿੰਡੀ, ਜੋ ਕਿ ਅੱਜ ਬਹੁਤ ਹੀ ਵੀਰ ਸੁਨੀਲ ਸਿੰਘ ਜੋ ਕਿ ਸਾਡੀ ਜਥੇਬੰਦੀ ਦੇ ਵਿੱਚ ਸ਼ਾਮਲ ਹੋਏ ਆ, ਇਹਨਾਂ ਨੂੰ ਸ਼ਾਮਲ ਹੋਣ ਤੇ ਬਹੁਤ ਬਹੁਤ ਵਧਾਈਆਂ ਜੀ, ਧੰਨਵਾਦ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੋ ਸਾਡੇ ਮੁੱਖ ਮਹਿਮਾਨ ਜੋ ਅੱਜ ਉਹ ਵੀਰ ਕਹਿੰਦਾ ਸੀ ਵੀ ਬਾਬਾ ਜੀ, ਪਹਿਲਾਂ ਮੈਂ ਤੁਹਾਡੀ ਮੀਟਿੰਗ ਦਾ ਆਨੰਦ ਮਾਣੂੰਗਾ ਤੇ ਫਿਰ ਤੁਹਾਨੂੰ ਮੈਂ ਦੱਸੂੰਗਾ ਵੀ ਮੈਨੂੰ ਅਹੁਦਾ ਦਿਓ ਕਿ ਨਾ ਦਿਓ। ਮੈਂ ਕਿਹਾ ਭਾਈ ਸਿੱਖਾ, ਅੱਜ ਸਾਡੀ ਮੁਰਾਦਪੁਰ ਮੀਟਿੰਗ ਹੈਗੀ ਆ। ਸਾਡੇ ਕੌਮੀ ਚੇਅਰਮੈਨ ਗੋਬਿੰਦਾ ਘਰਿੰਡੀ ਜੀ, ਜੋ ਇਹ ਮੀਟਿੰਗ ਦੇ ਮੁੱਖ ਮਹਿਮਾਨ, ਬੜੇ ਕੌਮ ਦੇ ਯੋਧੇ, ਜੋ ਬਹੁਤ ਹੀ ਅੱਛੇ ਵਿਭਾਗੂ, ਜੋ ਸਮਾਜ ਵਿੱਚ ਕੰਮ ਕਰਦੇ ਨੇ, ਔਰ ਸਾਡੇ ਮੀਡੀਆ ਇੰਚਾਰਜ ਅੰਗਰੇਜ਼ ਸਿੰਘ ਭਲਵਾਨ ਜੀ, ਜੋ ਨਾਲ ਸਾਡੀ ਜਥੇਬੰਦੀ ਦੇ ਚੇਅਰਮੈਨ ਨੇ, ਔਰ ਸਾਡੇ ਅਵਤਾਰ ਜੀ ਗੁਰੂ ਕਾ ਬਾਗ, ਜੋ ਜਥੇਬੰਦੀ ਦੇ ਚੇਅਰਮੈਨ ਨੇ, ਔਰ ਹਰਜੀਤ ਜੀ ਭਗਵਾਂ ਤੋਂ, ਜੋ ਜਥੇਬੰਦੀ ਵਿੱਚ ਚੇਅਰਮੈਨ ਬਣ ਕੇ ਕੰਮ ਕਰਦੇ ਪਏ ਨੇ, ਔਰ ਕਰਨ ਸਰਾਏ ਮਾਤ ਖਾਂ, ਜੋ ਜ਼ਿਲ੍ਹਾ ਤਰਨਤਾਰਨ ਦੇ ਯੋਧੇ ਚੇਅਰਮੈਨ, ਤਰਨਤਾਰਨ ਵਿੱਚ ਜੋ ਨਿਯੁਕਤੀਆਂ ਕਰਦੇ ਪਏ ਨੇ, ਉਹ ਸਾਡੇ ਕਰਨ ਸਰਾਏ ਮਾਤ ਖਾਂ ਤੋਂ, ਔਰ ਸਾਡੇ ਕੌਮ ਦੇ ਯੋਧੇ ਕੌਮੀ ਗਾਇਕ ਪ੍ਰਤਾਪ ਸਿੰਘ ਗਿੱਲ ਜੀ, ਬਹੁਤ ਹੀ ਅੱਛੇ ਆਰਟਿਸਟ, ਬਹੁਤ ਹੀ ਵਧੀਆ ਕਲਾਕਾਰ, ਜੋ ਸਤਿਗੁਰੂ ਦੀ ਹਜ਼ੂਰੀ ਵਿੱਚ ਜਿਨ੍ਹਾਂ ਨੇ ਮੀਟਿੰਗ ਦਾ ਆ ਕੇ ਆਨੰਦ ਮਾਣਿਆ। ਔਰ ਸਾਡੇ ਪੀਏ ਸਾਹਿਬ ਪ੍ਰਤਾਪ ਭੱਟੀ ਜੀ ਹਰੜ ਖੁਰਦ ਤੋਂ ਇੱਥੇ ਪਹੁੰਚੇ ਨੇ। ਔਰ ਸਾਰੀਆਂ ਹੀ ਸੰਗਤਾਂ ਦੇ ਆਉਣ ਦੇ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਟਾਈਮ ਭੰਨਿਆ ਤੇ ਸਾਡੀ ਮੀਟਿੰਗ ਅਟੈਂਡ ਕੀਤੀ। ਹੋਰ ਸਾਰੇ ਹੀ ਸਾਥੀਓ, ਫਤਿਹ ਦਾ ਜੈਕਾਰਾ ਜਿਹੜਾ ਫਤਿਹ ਵਿੱਚ ਬੋਲਣਾ, ਕਿਸੇ ਨੇ ਮਜ਼ਾਕ ਵਿੱਚ ਕੋਈ ਗੱਲ ਨਹੀਂ ਕਰਨੀ। ਆਪਾਂ ਗੁਰਦੁਆਰਾ ਸਾਹਿਬ ਬੈਠੇ ਹੋਏ ਆ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਕੀ ਜੈ।
ਬੋਲੇ ਸੋ।
ਸਤਿ ਸ੍ਰੀ ਅਕਾਲ।